ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਮੈਂ ਤੁਹਾਡਾ ਆਪਣਾ ਛੋਟਾ ਵੀਰ ਸੱਤੀ ਜਖੀਪਲ ਵਾਲਾ। ਅੱਜ ਗੱਲ ਕਰਦੇ ਹਾਂ ਮਿੱਤਰੋ ਅੱਜ ਦੇ ਖੇਡ ਮੇਲਿਆਂ ਬਾਰੇ, ਅੱਜ ਦੇ ਕੱਬਡੀ ਕੱਪਾਂ ਬਾਰੇ, ਅੱਜ ਕਿਹੜੀਆਂ-ਕਿਹੜੀਆਂ ਥਾਵਾਂ ਤੇ ਮਿੱਤਰੋ ਕੱਬਡੀ ਕੱਪ ਹੋਣੇ ਨੇ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕੱਬਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ ਦੋਸਤੋ। ਅੱਜ ਜਹਾਜ਼ ਨੇ ਖੇਡਣਾ ਮਿੱਤਰੋ, ਕੱਬਡੀ ਦਾ ਜਹਾਜ਼ ਸ਼ੰਕਰ ਸੰਧਵਾਂ ਵਾਲੇ ਨੇ ਖੇਡਣਾ। ਅੱਜ ਯੋਧੇ ਨੇ ਖੇਡਣਾ ਮਿੱਤਰੋ, ਸੁਰਖਪੁਰੀ ਵਾਲੇ ਨੇ, ਬੁਲਟ ਨੇ ਪੜਾਕੇ ਪਾਉਣੇ ਨੇ। ਅੱਜ ਕੱਬਡੀ ਦਾ ਵੱਡਾ ਸ਼ੋਅ ਮੈਚ ਹੋਣਾ ਦੋਸਤੋ। ਤਾਂ ਗੱਲ ਕਰਦੇ ਹਾਂ ਮਿੱਤਰੋ ਅੱਜ ਦੇ ਪਹਿਲੇ ਕੱਬਡੀ ਕੱਪ ਬਾਰੇ। ਅੱਜ ਦਾ ਪਹਿਲਾ ਕੱਬਡੀ ਕੱਪ ਦੋਸਤੋ ਪਿੰਡ ਡਾਲਾ, ਜ਼ਿਲ੍ਹਾ ਮੋਗਾ ਦੇ ਵਿੱਚ ਹੋਣਾ। ਅੱਜ ਇੱਥੇ ਪਹਿਲਾ ਦਿਨ ਆ ਮਿੱਤਰੋ, ਅੱਜ ਇੱਥੇ ਵਜ਼ਨੀ ਕੱਬਡੀ ਦੇ ਮੈਚ ਹੋਣੇ ਨੇਗੇ, ਕੱਬਡੀ 42 ਕਿਲੋ ਦੇ ਮੈਚ ਹੋਣੇ ਤੇ ਪਰਸੋਂ ਨੂੰ ਮਿੱਤਰੋ ਹਾਰਲੇ ਡੇਵਿਡਸਨ ਦਿੱਤੇ ਜਾਣੇ ਨੇ ਬੈਸਟਾਂ ਨੂੰ। ਅਗਲਾ ਅੱਜ ਦਾ ਵੱਡਾ ਕੱਬਡੀ ਕੱਪ ਕਹਿ ਲਈਏ ਮਿੱਤਰੋ, ਅੱਜ ਦਾ ਵੱਡਾ ਸ਼ੋਅ ਮੈਚ ਕੱਬਡੀ ਦਾ ਪਿੰਡ Riayli, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਪਹਿਲੀ ਟੀਮ ਆ ਮਿੱਤਰੋ ਗੁਰੂ ਰਾਮਦਾਸ ਜੀ ਕੱਬਡੀ ਕਲੱਬ ਮਾਝਾ ਤੇ ਦੂਜੀ ਮਿੱਤਰੋ ਸ੍ਰੀ ਬੇਰ ਸਾਹਿਬ ਕੱਬਡੀ ਕਲੱਬ ਕਪੂਰਥਲਾ ਮਿੱਤਰੋ। ਇਹ ਮਿੱਤਰੋ ਦੋ ਟੀਮਾਂ ਵਿਚਕਾਰ ਅੱਜ ਵੱਡਾ ਸ਼ੋਅ ਮੈਚ ਹੋਣਾ ਮਿੱਤਰੋ। ਤੇ ਮਿੱਤਰੋ ਗੋਪੀ ਨੇ ਖੇਡਣਾ ਮਿੱਤਰੋ, ਏਕਮ ਨੇ ਖੇਡਣਾ ਮਿੱਤਰੋ ਤੇ ਸ਼ੰਕਰ ਸੰਧਵਾਂ ਵਾਲੇ ਨੇ ਜਹਾਜ਼ ਕੱਬਡੀ ਦਾ ਮਿੱਤਰੋ ਉਹ ਵੀ ਖੇਡੂਗਾ। ਬੁਲਟ ਹੋਰੀਂ ਖੇਡਣਗੇ ਮਿੱਤਰੋ ਅੱਜ, ਜ਼ਿਆਦਾ ਸੁਰਖਪੁਰ ਵਾਲੇ ਨੇ ਖੇਡਣਾ, ਗੁਰਲਾਲ ਸੋਹਣ ਨੇ ਖੇਡਣਾ ਮਿੱਤਰੋ ਅੱਜ। ਹੋਰ ਵੀ ਤਗੜੇ ਤਗੜੇ ਚੋਟੀ ਦੇ ਪਲੇਅਰ ਨੇ ਇੱਥੇ ਮਿੱਤਰੋ ਖੇਡਦੇ ਆਪਾਂ ਨੂੰ ਨਜ਼ਰ ਪੈਣਗੇ। ਰਾਜਾ ਪੱਧਰੀ ਵਾਲੇ ਦਾ ਮਿੱਤਰੋ ਸ਼ਾਇਦ ਖੇਡੇ ਉਹ, ਉਹਦਾ ਪੱਕਾ ਕਨਫਰਮ ਨਹੀਂ ਹੈਗਾ। ਤੇ ਅਗਲਾ ਮਿੱਤਰੋ ਅੱਜ ਦਾ ਵੱਡਾ ਕੱਬਡੀ ਕੱਪ ਹਰਿਆਣੇ ਦੇ ਵਿੱਚ ਆ ਮਿੱਤਰੋ, ਕੱਬਡੀ ਦੀ ਚੈਂਪੀਅਨਸ਼ਿਪ ਅੱਜ ਪਿੰਡ ਮਮੋਰ ਆ ਮਿੱਤਰੋ, ਜ਼ਿਲ੍ਹਾ ਝੱਜਰ ਹਰਿਆਣੇ ਦੇ ਵਿੱਚ। ਪਹਿਲਾ ਇਨਾਮ ਮਿੱਤਰੋ 1,51,000 ਤੇ ਦੂਜਾ 51,000 ਆ ਤੇ ਤੀਸਰਾ ਮਿੱਤਰੋ 31,000 ਆ ਮਿੱਤਰੋ। ਤੇ ਅੱਜ ਇੱਥੇ ਪਹਿਲਾ ਦਿਨ ਆ, ਕੱਲ੍ਹ ਨੂੰ ਮਿੱਤਰੋ ਇੱਥੇ 9 ਜਨਵਰੀ ਨੂੰ ਰੌਣਕਾਂ ਲੱਗਣੀਆਂ ਨੇ। ਕੱਲ੍ਹ ਨੂੰ ਮਿੱਤਰੋ ਸ਼ੀਲੂ ਹੋਰਾਂ ਨੇ ਖੇਡਣਾ ਤੇ ਪੰਜਾਬ ਦੀਆਂ ਵੀ ਬਹੁਤ ਹੋਰ ਤਗੜੀਆਂ ਤਗੜੀਆਂ ਟੀਮਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਦੋਸਤੋ। ਹਾਂਜੀ ਦੋਸਤੋ, ਇਹ ਸੀ ਅੱਜ ਦੇ ਕੱਬਡੀ ਕੱਪ। ਕਿਵੇਂ ਲੱਗੀ ਸਾਡੀ ਜਾਣਕਾਰੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੇ ਕੱਬਡੀ ਦੇ ਚੈਨਲ ਨੂੰ ਮਿੱਤਰੋ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਅਸੀਂ ਕੱਬਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ ਦੋਸਤੋ।